ਪਰਸੋਂ ਸ਼ਾਮ ਨੂੰ ਕੱਦਾਂ ਵਾਲੀ ਮੰਡੀ ਕੋਲ ਇੱਕ ਦੁਕਾਨਦਾਰ ਕੋਲ ਅੱਖਾਂ ਵਿੱਚ ਮਿਰਚਾਂ ਪਾ ਕੇ ਦੋ ਜਿਹੜੇ ਆਦਮੀਆਂ ਨੇ ਨਾ ਪੈਸੇ ਖੋਹ ਲਏ ਸੀ। ਉਹਨਾਂ ਵਿੱਚੋਂ ਇੱਕ ਗੌਰਵ ਜਿਹੜਾ ਕੋਠੇ ਪਿੰਡ ਦਾ ਅਸੀਂ ਫੜ ਲਿਆ ਤੇ ਕੁਝ ਕਰੰਸੀ ਬਰਾਮਦ ਕਰ ਲਈ ਹੈ ਤੇ ਦੂਜੇ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇਗਾ।
ਸਰ, ਬਹੱਤਰ ਘੰਟੇ ਦੇ ਅੰਦਰ ਅੰਦਰ ਹੀ ਇਹ ਕੇਸ ਜਿਹੜਾ ਹੈ ਹੱਲ ਹੋਇਆ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਸਾਡੇ ਸਿਟੀ ਪੁਲਿਸ ਨੇ ਬੜੀ ਮਿਹਨਤ ਤੇ ਤਸ਼ੱਦਦ ਕਰਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਇਸ ਲਈ ਇਹ ਜਿਹੜੇ ਸ਼ਾਬਾਸ਼ ਦੇ ਹੱਕਦਾਰ।
ਕਿੱਥੋਂ ਤੱਕ ਸਰ, ਕਿੱਦਾਂ ਉਹਨਾਂ ਤੱਕ ਪਹੁੰਚਿਆ ਗਿਆ?
ਇੱਕ ਅਜੇ ਫਰਾਰ ਹੈ ਜੀ ਵਿੱਚੋਂ।
ਇੱਕ ਅਜੇ ਫਰਾਰ, ਉਹਨੂੰ ਵੀ ਜਲਦੀ ਤੋਂ ਜਲਦੀ ਅਸੀਂ ਅਰੈਸਟ ਕਰ ਲਾਂਗੇ।
ਕਿੱਦਾਂ ਸਰ ਉਹਦੇ ਤੱਕ ਪਹੁੰਚਿਆ ਗਿਆ, ਕਿੱਦਾਂ ਫੜਿਆ ਗਿਆ ਇਹਨੂੰ?
ਇਹ ਟੈਕਨੀਕਲ ਸੈੱਲ ਦੀ ਮਦਦ ਨਾਲ ਤੇ ਕੁਝ ਸਾਡੀ ਜਿਹੜੀ ਹਿਊਮਨ ਸੋਰਸ ਦੀ ਮਦਦ ਨਾਲ ਅਸੀਂ
ਜਿਹੜੀਆਂ ਹੋਰ ਵੀ ਚੋਰੀਆਂ ਹੋਈਆਂ, ਉਹ ਵੀ ਜਲਦੀ ਟਰੇਸ ਹੋਣਗੀਆਂ ਜੀ?
ਉਹ ਵੀ ਜਲਦੀ ਤੋਂ ਜਲਦੀ ਕਰਾਂਗੇ।
ਠੀਕ ਹੈ।
ਤੁਹਾਡਾ ਸਹਿਯੋਗ ਸਾਨੂੰ ਚਾਹੀਦਾ। ਤੁਹਾਡੇ ਸਹਿਯੋਗ ਨਾਲ ਅਸੀਂ, ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਅਸੀਂ ਹਰ ਜਿਹੜਾ ਇਨਸੀਡੈਂਟ ਨੂੰ ਟ੍ਰੇਸ ਕਰਾਂਗੇ।
ਠੀਕ।